ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 10ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਪਾਠ ਤੀਜਾ, ਦੋ ਚਲਾਂ ਵਿੱਚ ਰੇਖੀ ਸਮੀਕਰਣਾਂ ਦੇ ਜੋੜੇ, ਅਭਿਆਸ ਨੰਬਰ 3.2 ਤੇ ਇਸ ਅਭਿਆਸ ਦਾ ਚੌਥਾ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਸ ਸਵਾਲ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਚੇਤਾ ਕਰਾ ਦੇਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀਆਂ 10ਵੀਂ ਜਮਾਤ ਨਾਲ ਸੰਬੰਧਿਤ ਕੁਝ ਦੂਜੇ ਹੋਰ ਵਿਸ਼ਿਆਂ ਦੀਆਂ ਪਲੇਲਿਸਟਾਂ ਵੀ ਹੈਗੀਆਂ ਨੇ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਇੱਕ ਹੈਗੀ 9th math notes, sorry, ਇੱਕ ਹੈਗੀ 10th math notes, ਫਿਰ ਇੱਕ ਹੈਗੀ 10th science, ਇੱਕ ਹੈਗੀ 10th English MCB, ਇੱਕ ਹੈਗੀ 10th English literature, ਇੱਕ ਹੈਗੀ 10th grammar, ਇੱਕ ਹੈਗੀ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਸੋ ਦੇਖੀਏ ਬੱਚਿਓ, ਆਉਣ ਵਾਲਾ ਸਵਾਲ ਕਹਿੰਦੇ, ਹੇਠਾਂ ਦਿੱਤੇ ਰੇਖੀ ਸਮੀਕਰਣਾਂ ਦੇ ਜੋੜਿਆਂ ਵਿੱਚ ਕਿਹੜਾ ਜੋੜਾ ਸੰਗਤ ਹੈ ਅਤੇ ਕਿਹੜਾ ਅਸੰਗਤ? ਜੇਕਰ ਜੋੜਾ ਸੰਗਤ ਹੈ ਤਾਂ ਆਲੇਖੀ ਵਿਧੀ ਨਾਲ ਹੱਲ ਪਤਾ ਕਰੋ। ਸੋ ਬੱਚਿਓ, ਅਸੀਂ ਇਹ ਤੇ ਪਤਾ ਲਗਾਉਣਾ ਹੀ ਹੈ ਕਿ ਜੋੜੇ ਸੰਗਤ ਹਨ ਜਾਂ ਨਹੀਂ, ਪਰ ਜਿਹੜੇ ਸੰਗਤ ਨੇ ਫਿਰ ਉਹਨਾਂ ਦਾ ਗ੍ਰਾਫ ਖਿੱਚ ਕੇ ਉਹ ਹੱਲ ਦਾ ਪਤਾ ਵੀ ਕਰਨਾ ਹੈ। ਠੀਕ ਹੈ, ਆਓ ਦੇਖੀਏ ਹੁਣ। ਸੋ ਬੱਚਿਓ, ਇਹ ਸਵਾਲ ਕਰਨ ਤੋਂ ਪਹਿਲੇ ਇਹ ਜਿਹੜੀ ਸਿਧਾਂਤਕ ਗੱਲਾਂ ਨੇ ਤਿੰਨ, ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਕੰਠ ਕਰ ਲੈਣਾ ਹੈ, ਚੰਗੀ ਤਰ੍ਹਾਂ ਸਮਝ ਲੈਣਾ ਹੈ। ਜੇ ਸਾਡੇ ਕੋਲ ਦੋ ਰੇਖੀ ਸਮੀਕਰਨ ਹੋਣ ਤੇ ਉਹਨਾਂ ਦਾ ਮਿਆਰੀ ਰੂਪ ਇੱਦਾਂ ਹੋਵੇ, ਇਹਦਾ ਗੁਣਾਂਕ a1 b1 c1 ਤੇ ਇਹਨਾਂ ਜਿਹੜੇ ਹੈਗੇ ਨੇ a2 b2 ਤੇ ਅਚਲ ਜਿਹੜਾ ਪਦ ਹੈਗਾ ਉਹ c2 ਹੋਵੇ। ਜੇ ਇੱਦਾਂ ਇਹ ਰੇਖੀ ਸਮੀਕਰਨ ਦਾ, ਦੋ ਚਲਾਂ ਵਾਲੇ ਰੇਖੀ ਸਮੀਕਰਨ ਦਾ ਮਿਆਰੀ ਰੂਪ ਹੈਗਾ। ਸੋ ਬੱਚਿਓ, ਜੇ ਤੇ a1 ਬਟਾ a2 ਤੇ b1 ਬਟਾ b2 ਇਹ ਦੋ ਬਰਾਬਰ ਨਾ ਹੋਣ ਤੇ ਫਿਰ ਰੇਖੀ ਸਮੀਕਰਨ ਜੋੜਾ ਸੰਗਤ ਹੁੰਦਾ ਹੈ ਤੇ ਰੇਖਾਵਾਂ ਇੱਕ ਦੂਜੇ ਨੂੰ ਕੱਟਦੀਆਂ ਨੇ ਤੇ ਉਹਨਾਂ ਦਾ ਇੱਕ ਵਿਲੱਖਣ ਹੱਲ ਹੁੰਦਾ ਹੈ। ਠੀਕ ਹੈ ਜੀ। ਤੇ ਜੇ ਇਹ ਤਿੰਨੋਂ ਅਨੁਪਾਤ ਬਰਾਬਰ ਹੋਣ, a1 ਬਟਾ a2, b1 b2, c1 c2, ਸਾਰੇ ਬਰਾਬਰ ਹੋਣ, ਤੇ ਅਸਲ ਵਿੱਚ ਉਹ ਇੱਕੋ ਹੀ ਸਮੀਕਰਨ ਹੁੰਦਾ ਹੈ ਤੇ ਇੱਕ ਸਮੀਕਰਨ ਨੂੰ ਕਿਸੇ ਅਚਲ ਸੰਗਤ ਦੇ ਨਾਲ, ਅਚਲ ਸੰਖਿਆ ਦੇ ਨਾਲ ਗੁਣਾ ਕਰਕੇ ਉਹਨੂੰ ਉਹਦਾ ਰੂਪ ਬਦਲਿਆ ਹੁੰਦਾ ਹੈ। ਠੀਕ ਹੈ। ਸੋ ਜੇ ਇੱਦਾਂ ਹੋਵੇ ਤਾਂ ਰੇਖੀ ਸਮੀਕਰਨ ਜੋੜਾ ਸੰਗਤ ਹੁੰਦਾ ਹੈ ਅਤੇ ਜੋੜੇ ਦੇ ਅਣਗਿਣਤ ਮੁੱਲ ਹੁੰਦੇ ਹਨ, ਅਣਗਿਣਤ ਹੱਲ ਹੁੰਦੇ ਨੇ। ਠੀਕ ਹੈ, ਉਹਦੇ ਅਣਗਿਣਤ ਹੱਲ, ਅਨੰਤ ਹੱਲ ਹੋਣਗੇ, ਕਿਉਂਕਿ ਇੱਕ ਰੇਖਾ ਹੀ ਦੂਜੀ ਰੇਖਾ ਦੇ ਉੱਤੇ ਟਿਕੀ ਹੁੰਦੀ ਹੈ, ਉਹ ਸੰਪਾਤੀ ਹੋਏਗੀ। ਠੀਕ ਹੈ। ਤੇ ਜੇ ਬੱਚੋ ਇੱਦਾਂ ਹੋਵੇ, A1 A2 B1 B2 ਬਰਾਬਰ, ਇਹ ਦੇ ਦੋ ਬਰਾਬਰ ਹੋਣ, ਪਰ C1 ਤੇ C2, C1 ਬਟਾ C2 ਇਹ ਬਰਾਬਰ ਨਾ ਹੋਵੇ, ਕੋਈ ਵੱਖਰਾ ਹੋ ਜਾਏ, B1 B2 ਤੋਂ ਵੱਖਰਾ ਹੋ ਜਾਏ, ਚਾਹੇ A1 ਬਾਈ A2 ਤੋਂ ਵੱਖਰਾ ਹੋ ਜਾਏ, ਇਹ ਦੋਨੋਂ ਬੇਸ਼ੱਕ ਬਰਾਬਰ, ਇਹ ਦੋਨੋਂ ਬਰਾਬਰ ਹੋਣ ਤੇ ਇਹ ਪਰ ਤੀਜੀ ਤੇ ਰਹਿ ਗਈ ਹੈ C1 ਬਟਾ C2, ਇਹ ਬਰਾਬਰ ਨਹੀਂ ਹੋਣੀ ਚਾਹੀਦੀ। ਫਿਰ ਰੇਖੀ ਸਮੀਕਰਨ ਜੋੜਾ ਅਸੰਗਤ ਹੁੰਦਾ ਹੈ। ਉਹਨਾਂ ਫਿਰ ਰੇਖਾਵਾਂ ਇੱਕ ਦੂਜੇ ਦੇ ਸਮਾਂਤਰ ਬਣਦੀਆਂ, ਇੱਕ ਦੂਜੇ ਨੂੰ ਕੱਟਦੀਆਂ ਨਹੀਂ ਕਦੇ ਵੀ, ਅਤੇ ਜੋੜੇ ਦਾ ਕੋਈ ਹੱਲ ਨਹੀਂ ਹੁੰਦਾ ਹੈ। ਠੀਕ ਹੈ, ਆਓ ਦੇਖੀਏ ਹੁਣ।
ਹੁਣ ਪਹਿਲਾ ਸਵਾਲ ਹੈ ਬੱਚਿਓ, x y ਬਰਾਬਰ 5 ਤੇ 2x 2y ਬਰਾਬਰ 10। ਤੇ ਬੱਚਿਓ, ਅਸੀਂ ਹੁਣ ਦੇਖਦੇ ਹਾਂ, ਦੋ ਸਾਡੇ ਕੋਲ ਹੈਗੇ ਨੇ, ਇਹਨੂੰ ਇੱਦਾਂ ਮਿਆਰੀ ਰੂਪ 'ਚ ਲਿਖ ਲਿਆ, ਘਟਾ 5 ਬਰਾਬਰ 0 ਤੇ ਘਟਾ 10 ਬਰਾਬਰ 0, ਇੱਦਾਂ ਕਰਕੇ ਲਿਖ ਲਿਆ। ਹੁਣ A1 1 ਹੈਗਾ, B2 B1 ਵੀ 1 ਹੈਗਾ ਤੇ C1 ਜਿਹੜਾ ਘਟਾ 5 ਹੈਗਾ। ਇਸ ਤਰ੍ਹਾਂ A1 2 ਹੈਗਾ, A2 2 ਹੈਗਾ ਤੇ C2 ਜਿਹੜਾ ਘਟਾ 10 ਹੈਗਾ। ਹੁਣ A1 ਬਟਾ A2 1 ਬਟਾ 2 ਆ ਗਿਆ, B1 ਬਟਾ B2 ਇਹ ਵੀ ਬੱਚਿਓ ਸਾਡਾ ਆ ਗਿਆ ਕਿੰਨਾ? 2, ਇਹ ਵੀ 1 ਹੈਗਾ ਤੇ 2, ਹਾਂ, ਇਹ ਫਿਰ 1 ਬਟਾ 2 ਆ ਗਿਆ, 1 ਤੇ 2, ਤੇ C1 ਤੇ C2 ਜਿਹੜਾ ਘਟਾ 5 ਬਟਾ ਘਟਾ 10 ਜਿਹੜੇ ਕਰਾਂਗੇ, ਸੋ ਘਟਾ ਨਾਲ ਘਟਾ ਕੱਟ ਜਾਏਗਾ ਤੇ 5 ਏਕਮ 5, 5 ਦੂਣੀ 10, ਇਹ ਵੀ 1 ਬਟਾ 2 ਹੀ ਆਏਗਾ। ਸੋ ਅਸੀਂ ਦੇਖਦੇ ਹਾਂ ਕਿ ਤਿੰਨੋਂ ਬਰਾਬਰ ਨੇ ਬੱਚਿਓ, ਦੇਖੋ A1 A2 B1 B2 C1 C2। ਸੋ ਅਸੀਂ ਜਾਣਦੇ ਹਾਂ ਕਿ ਜੇਕਰ ਇਦਾਂ ਹੋਵੇ ਤਾਂ ਸਮੀਕਰਨ ਜੋੜਾ ਸੰਗਤ ਹੁੰਦਾ ਹੈ। ਇਸ ਤਰ੍ਹਾਂ ਇਹ ਰੇਖੀ ਸਮੀਕਰਨ ਜੋੜਾ ਸੰਗਤ ਹੈ। ਤੇ ਉਹਨਾਂ ਨੇ ਇਹ ਵੀ ਕਿਹਾ ਬੱਚਿਓ, ਜੇ ਜੋੜਾ ਸੰਗਤ ਹੋਵੇ ਤੇ ਉਹਦਾ ਆਲੇਖੀ ਵਿਧੀ ਰਾਹੀਂ ਗ੍ਰਾਫ ਡਰਾ ਕਰਕੇ, ਗ੍ਰਾਫ ਖਿੱਚ ਕੇ ਉਹਦੇ ਹੱਲ ਪਤਾ ਕਰਨੇ ਨੇ। ਆਓ ਦੇਖੀਏ ਹੁਣ। ਸੋ ਅਸੀਂ ਹੱਲ ਪਤਾ ਕਰ ਲੈਂਦੇ ਹਾਂ। X y ਬਰਾਬਰ 5 ਤੇ 2x 2y ਬਰਾਬਰ 10 ਇੱਦਾਂ ਲੈ ਲਿਆ। X ਦਾ ਮੁੱਲ ਪਾਇਆ 0 ਤੇ y 5 ਆ ਗਿਆ। X ਦਾ ਮੁੱਲ ਪਾਇਆ 5 ਤੇ y ਬੱਚਿਓ 0 ਆ ਗਿਆ। ਫਿਰ x ਦਾ ਮੁੱਲ ਪਾਇਆ 2 ਤੇ y ਦਾ ਮੁੱਲ 3 ਆ ਗਿਆ। ਠੀਕ ਹੈ, ਹੁਣ ਇਹ 'ਚ ਕੀਤਾ x ਦਾ ਮੁੱਲ ਪਾਇਆ 0 ਤੇ ਫਿਰ y ਦਾ ਮੁੱਲ ਆਇਆ ਬੱਚਿਓ, ਜਿਹੜੇ 2y ਬਰਾਬਰ 10 ਹੋ ਗਿਆ ਤੇ 10 ਬਟਾ 2 5 ਆ ਗਿਆ। ਤੇ ਜਿਹਦੇ y ਦਾ ਮੁੱਲ ਪਾਇਆ, x ਦਾ ਮੁੱਲ ਪਾਇਆ 5, 5 ਦੂਣੀ 10, 10 ਨਾਲ 10 ਕੱਟ ਗਿਆ, ਸੋ 2y ਬਰਾਬਰ 0 ਤੇ y ਬਰਾਬਰ ਵੀ 0 ਹੋ ਗਿਆ। ਤੇ ਜੇ x ਦਾ ਮੁੱਲ 2 ਪਾਇਆ, 2 ਦੂਣੀ 4, 10 ਚੋਂ 4 ਗਿਆ 6 ਤੇ 2 ਤੀਆ 6, y ਬਰਾਬਰ 3 ਆ ਗਿਆ। ਤੇ ਦੇਖੋ ਬੱਚਿਓ, ਸੇਮ ਆਏ ਨੇ, 0 5 0 5, 5 0 5 0, 2 3 2 3। ਮਤਲਬ ਇਹ ਜਿਹੜੇ ਇਹਨਾਂ ਲਈ ਇੱਕ ਵਿਲੱਖਣ ਹੱਲ ਨਹੀਂ ਹੈਗਾ, ਇਹਦੇ ਅਨੰਤ ਹੱਲ ਹੋਣਗੇ। ਤੁਸੀਂ ਕੋਈ ਵੀ ਮੁੱਲ ਲਈ ਜਾਓ ਤੇ ਇਹਦੇ ਹਿਸਾਬ ਨਾਲ ਇਹ ਵੀ ਜੋੜਾ ਬਣਦਾ ਜਾਏਗਾ। ਤੇ ਜਿਹੜੇ ਬੱਚਿਓ ਤਿੰਨ ਮੁੱਲ ਲੈ ਕੇ ਇਹਦੇ ਮੈਂ ਜਦ ਲਿਆ ਤੇ ਮੈਂ ਇਹਦਾ ਰੇਖੀ ਆਲੇਖ ਖਿੱਚਿਆ, ਇਹ ਦੇਖੋ 0 5 0 5, ਇਹ ਬਿੰਦੂ ਆ ਗਈ ਇੱਕ, ਫਿਰ 5 0 5 0 ਇਹ ਬਿੰਦੂ ਆ ਗਈ, ਫਿਰ 2 3, ਸੋ 2 1 2 3। ਮੈਂ ਜਦੋਂ ਖਿੱਚੀ ਇੱਦਾਂ, ਇੱਕ ਰੇਖਾ ਲਾਲ ਰੰਗ ਦੀ ਹੈਗੀ ਹੈ, ਇੱਕ ਰੇਖਾ ਨੀਲੇ ਰੰਗ ਦੀ ਹੈਗੀ ਹੈ। ਲਾਲ ਰੇਖਾ ਇਹਦੀ ਹੈਗੀ ਹੈ, ਨੀਲੀ ਰੇਖਾ ਇਹਦੀ ਹੈ। ਤੁਸੀਂ ਜਿਹਦੀ ਮਰਜ਼ੀ ਨੀਲੀ ਲੈ ਲਓ, ਜਿਹਦੀ ਮਰਜ਼ੀ ਲਾਲ ਲੈ ਲਓ, ਕਿਉਂਕਿ ਦੋਨੋਂ ਅਸਲ ਵਿੱਚ ਇੱਕੋ ਹੀ ਰੇਖਾ ਹੈ, ਦੋਨੋਂ ਸੰਪਾਤੀ ਨੇ। ਤੇ ਬੱਚਿਓ, ਹੁਣ ਇਹ ਤੇ ਜਿਹੜੇ ਮਰਜ਼ੀ ਮੁੱਲ ਲਈ ਜਾਓ, ਇਹ ਦੋ ਇਹ ਤੇ ਅਨੰਤ ਬਿੰਦੂ ਨੇ। ਸੋ ਜਿੰਨੇ ਬਿੰਦੂ ਇਹਨਾਂ ਰੇਖਾ ਤੇ ਹੈਗੇ ਨੇ, ਉਹ ਸਾਰੇ ਇਹਨਾਂ ਦੇ ਹੱਲ ਨੇ। ਇਸ ਕਰਕੇ ਇਸ ਰੇਖੀ ਸਮੀਕਰਨ ਜੋੜੇ ਦੇ ਅਣਗਿਣਤ ਹੱਲ ਹਨ। ਠੀਕ ਹੈ, ਅੱਗੇ ਚਲੀਏ।
ਹੁਣ ਆ ਗਿਆ ਅਗਲਾ, x ਘਟਾ y ਬਰਾਬਰ 8, 3x ਘਟਾ 3y ਬਰਾਬਰ 16, ਤੇ ਇਹਨੂੰ ਮਿਆਰੀ ਰੂਪ ਚ ਲਿਖ ਲਿਆ, ਘਟਾ 8 ਬਰਾਬਰ 0 ਤੇ ਘਟਾ 16 ਬਰਾਬਰ 0। ਇਦਾਂ ਅਸੀਂ ਲਿਖ ਲਿਆ ਪਹਿਲੇ a1 a2 a3, ਇਦਾਂ ਕਰ, ਸੌਰੀ, a1 b1 c1, ਫਿਰ 1 2 a2 b2 ਤੇ c2। ਹੁਣ ਜਿਹੜੇ ਇਦਾਂ ਕੀਤਾ ਬੱਚਿਓ, a1 ਬਟਾ a2 1/3 ਆਇਆ, b1 ਬਟਾ b2 ਇਹ ਵੀ 1/3 ਆਇਆ, ਘਟਾ ਘਟਾ ਕੱਟ ਜਾਏਗਾ, ਤੇ c1 ਬਟਾ c2 ਬੱਚਿਓ ਆਇਆ 1/2। ਹੁਣ ਦੇਖੋ ਬੱਚਿਓ, ਇਹ ਦੋਨੋਂ ਬਰਾਬਰ ਨੇ, a1 ਬਟਾ a2 ਤੇ b1 ਬਟਾ b2 ਇਹ ਬਰਾਬਰ ਨੇ, ਪਰ c1 ਬਟਾ c2 1 2 ਹੈਗਾ, 1/2 ਹੈਗਾ, ਇਹ ਬਰਾਬਰ ਨਹੀਂ ਹੈਗਾ। ਸੋ ਇਹ ਵਾਲੀ ਸ਼ਰਤ ਬਣ ਗਈ, ਇਹ ਵਾਲੀ ਹਾਲਤ ਬਣ ਗਈ। ਤੇ ਜਦੋਂ ਇਹ ਵਾਲੀ ਹਾਲਤ ਹੋਵੇ ਤਾਂ ਸਮੀਕਰਨ ਜੋੜਾ ਅਸੰਗਤ ਹੁੰਦਾ ਹੈ, ਰੇਖਾਵਾਂ ਸਮਾਂਤਰ ਹੋਣਗੀਆਂ। ਤੇ ਉਹਨਾਂ ਨੇ ਕਿਹਾ ਸੰਗਤ ਜੋੜੇ ਤੇ ਗ੍ਰਾਫ ਖਿੱਚਣਾ ਹੈ, ਅਸੰਗਤ ਜੋੜੇ ਤੇ ਗ੍ਰਾਫ ਨਹੀਂ ਖਿੱਚਣਾ। ਸੋ ਅਸੀਂ ਹੁਣ ਅਗਲੇ ਸਵਾਲ ਤੇ ਚੱਲਦੇ ਹਾਂ। ਤੀਜਾ ਭਾਗ ਆ ਗਿਆ, 2x ਜਮਾ y ਘਟਾ 6 ਬਰਾਬਰ 0, 4x ਘਟਾ 2y ਘਟਾ 4 ਬਰਾਬਰ 0। ਸੋ ਇਹਦਾ ਕਰਕੇ ਬੱਚਿਓ ਸਾਰਾ ਲਿਖ ਕੇ, ਸੋ ਇਹ ਜਿਹੜਾ ਅਨੁਪਾਤ ਆਇਆ 1/2, b ਵਾਲਾ ਅਨੁਪਾਤ ਆਇਆ 1/2 ਤੇ c ਵਾਲਾ ਅਨੁਪਾਤ ਆਇਆ 3/2, ਕੋਈ ਬਰਾਬਰ ਨਹੀਂ ਹੈਗਾ। ਮਤਲਬ ਇਹਨੂੰ ਤੋਂ ਛੱਡੀ ਤੋਂ ਪਹਿਲੇ ਇਹ ਦੋ ਨੂੰ ਦੇਖਣਾ ਹੈ, A1 ਤੇ A ਵਾਲੇ ਤੇ B ਵਾਲੇ ਜੇ ਬਰਾਬਰ ਨਾ ਹੋਣ ਤੇ C ਵਾਲੇ ਪਾਸੇ ਜਾਣ ਦੀ ਲੋੜ ਹੀ ਨਹੀਂ ਹੈਗੀ। ਸੋ A1 ਬਟਾ A2 ਬਰਾਬਰ ਨਹੀਂ ਹੈਗਾ B1 ਬਟਾ 2 ਦੇ। ਤੇ ਜਦੋਂ ਬੱਚੋ ਇਦਾਂ ਹੋਵੇ, ਜਦੋਂ ਇਦਾਂ ਹੋਵੇ ਤਾਂ ਸਮੀਕਰਨ ਜੋੜਾ ਸੰਗਤ ਹੁੰਦਾ ਹੈ। ਇਸ ਤਰ੍ਹਾਂ ਇਹ ਰੇਖੀ ਸਮੀਕਰਨ ਜੋੜਾ ਸੰਗਤ ਹੈ। ਆਓ ਦੇਖੀਏ ਹੁਣ। ਸੋ ਬੱਚਿਓ, ਪਹਿਲਾ ਸਮੀਕਰਨ ਇਹ ਲੈ ਲਿਆ ਤੇ ਇਹਦੇ ਨਾਲ ਮਤਲਬ ਇਹ ਤਿੰਨ ਮੁੱਲ ਪ੍ਰਾਪਤ ਕਰ ਲਏ, 0 6 3 0 ਤੇ ਫਿਰ 2 2 ਆਇਆ। ਜਿਵੇਂ ਮੈਂ x ਦਾ ਮੁੱਲ 0 ਪਾਇਆ ਤੇ y 6 ਆ ਗਿਆ। ਜਦੋਂ y ਦਾ ਮੁੱਲ ਮੈਂ 0 ਪਾਇਆ ਤੇ x 3 ਆ ਗਿਆ। ਜਦੋਂ y ਦਾ ਮੁੱਲ ਮੈਂ 2 ਪਾਇਆ ਤੇ 2 ਦੂਣੀ 4, 6 ਚੋਂ 4 ਗਿਆ 2, y ਬਰਾਬਰ ਵੀ 2 ਆ ਗਿਆ। ਤੇ ਜਦੋਂ ਮੈਂ ਇਹ ਵਾਲਾ ਲਿਆ, ਇਹਦੇ ਵੀ ਮੈਂ ਤਿੰਨ ਹੱਲ ਲੈ ਲਏ। ਸੋ x ਬਰਾਬਰ ਮੈਂ 0 ਪਾਇਆ ਜਿੱਲੇ, ਸੌਰੀ, x ਮੈਂ 3 ਪਾ, x 3 ਪਾਇਆ ਤਾਂ 3 ਚੌਕ 12 ਤੇ 12, 4 ਚੋਂ 12 ਗਿਆ ਘਟਾ 8 ਤੇ 2 ਚੌਕ 8, 4 ਆ ਗਿਆ। ਜਦੋਂ ਮੈਂ x 1 ਪਾਇਆ, 4 4 ਕੱਟ ਗਿਆ, y ਬਰਾਬਰ 0 ਆ ਗਿਆ। ਜਦੋਂ ਮੈਂ x ਬਰਾਬਰ 2 ਪਾਇਆ, 2 ਚੌਕ 8, 4 ਚੋਂ 8 ਗਿਆ 4, ਘਟਾ 4, ਘਟਾ 4, ਘਟਾ ਘਟਾ ਕੱਟ ਗਿਆ ਤੇ 2y ਨੂੰ ਜਦੋਂ ਬਰਾਬਰ ਕੀਤਾ ਤੇ y ਬਰਾਬਰ 4/2, 2 ਆ ਗਿਆ। ਸੋ ਇਹ ਦੇਖੋ ਬੱਚੇ, ਉੱਥੇ ਹੀ ਪਤਾ ਲੱਗਦਾ ਕਿ ਇਹ ਮੁੱਲ ਜਿਹੜਾ 2 2 2 2, ਇਹ ਦੋਨਾਂ ਦਾ ਸਾਂਝਾ ਮੁੱਲ ਹੈ, ਇਹ ਵਿਲੱਖਣ ਮੁੱਲ ਹੋਏਗਾ। ਪਰ ਅਸੀਂ ਗ੍ਰਾਫ ਰਾਹੀਂ ਵੀ ਚੈੱਕ ਕਰ ਲੈਂਦੇ ਹਾਂ। ਇਹ ਜਿਹੜਾ ਸਮੀਕਰਨ ਹੈਗਾ ਇਹ ਵਾਲਾ, ਇਹ 0 6 0 6 ਇਹ ਵਾਲਾ ਬਿੰਦੂ ਲਿਆ, ਫਿਰ 0, ਇਹ ਫਿਰ 3 0 1 2 3 3 0 ਇਹ ਵਾਲਾ ਪੁਆਇੰਟ ਲਿਆ, ਫਿਰ 2 2 1 2 1 2, ਠੀਕ ਹੈ। ਸੋ ਇਹ ਬਿੰਦੂ ਲੈ ਲਈ ਤੇ ਮੈਂ ਰੇਖਾ ਨੀਲੀ ਵਾਲੀ ਤਾਂ ਖਿੱਚਤੀ, ਠੀਕ ਹੈ।
ਫਿਰ ਮੈਂ ਇਹ ਵਾਲੀ ਲਈ, ਤੁਸੀਂ ਇਹ ਦੇਖੋ 3 3 4, 1 2 3, 1 2 3 4, ਇੱਕ ਇਹ ਵਾਲਾ ਬਿੰਦੂ, ਫਿਰ 1 0, ਫਿਰ 1 ਤੇ 0, y 0 ਹੈਗਾ, ਇੱਥੇ ਹੀ ਆਏਗਾ। ਸੋ 2 2। ਸੋ ਜਦੋਂ ਬੱਚੋ ਮੈਂ ਇਹ ਲਾਲ ਰੇਖਾ ਵਾਲੀ ਖਿੱਚੀ, ਇਹ ਵਾਲੀ ਜੋੜੀ, ਤੇ ਤੁਸੀਂ ਦੇਖੋ ਇਹ 2 2 ਤੇ ਕੱਟਦਾ ਪਿਆ। ਸੋ ਗਣਿਤ ਦੇ ਹਿਸਾਬ ਨਾਲ ਮੁੱਲ ਪਾ ਕੇ ਵੀ ਸਾਡੇ ਕੋਲ 2 2 ਮੁੱਲ ਆਇਆ ਦੋਨਾਂ ਦਾ, ਤੇ ਜਿਹੜੇ ਇਹ ਦੋਨਾਂ ਨੂੰ ਰੇਖਾਵਾਂ ਨੂੰ ਖਿੱਚਿਆ ਤੇ ਇਹਨਾਂ ਨੇ ਇੱਕ ਦੂਜੇ ਨੂੰ 2 2 ਤੇ ਹੀ ਕੱਟਿਆ ਹੈ। ਸੋ ਇਸ ਰੇਖੀ ਸਮੀਕਰਨ ਜੋੜੇ ਦਾ ਹੱਲ 2 2 ਹੈ, ਵਿਲੱਖਣ ਹੱਲ, ਇੱਕੋ ਹੱਲ ਹੈਗਾ। ਠੀਕ ਹੈ, ਆਓ ਅਗਲਾ ਭਾਗ ਦੇਖੀਏ। ਹੁਣ ਆ ਗਿਆ ਬੱਚਿਓ ਇਹ ਜਿਹੜਾ ਸਾਡੇ ਕੋਲ ਦੋ ਸਮੀਕਰਨ ਨੇ, ਇਦਾਂ ਕਰਕੇ ਪਹਿਲੇ ਲਿਖ ਲਿਆ ਸੀ A1 A A1 A2 B1 B2 C1 C2 ਲਿਖ ਲਿਆ, ਤੇ ਇਹ ਜਿਹੜੇ ਅਨੁਪਾਤ ਲਏ ਤੇ 1/2 ਆਇਆ, ਇਹ 1/2 ਆਇਆ ਤੇ ਇਹ 2/5 ਆਇਆ। ਇਹਦਾ ਮਤਲਬ ਕੀ ਹੋਇਆ ਕਿ ਸਾਡੇ ਕੋਲ ਇਹ ਵਾਲੀ ਹਾਲਤ ਬਣ ਗਈ ਜਿੱਥੇ A ਵਾਲਾ ਅਨੁਪਾਤ ਤੇ B ਅਨੁਪਾਤ ਬਰਾਬਰ ਹੈ ਪਰ C ਵਾਲਾ ਬਰਾਬਰ ਨਹੀਂ ਹੈ, ਭਾਵ ਇਹ ਰੇਖੀ ਜੋੜਾ ਅਸੰਗਤ ਹੋਏਗਾ। ਸੋ ਅਸੀਂ ਜਾਣਦੇ ਹਾਂ ਕਿ ਜੇਕਰ ਇਦਾਂ ਹੋਵੇ ਤਾਂ ਸਮੀਕਰਨ ਜੋੜਾ ਅਸੰਗਤ ਹੁੰਦਾ ਹੈ। ਇਸ ਤਰ੍ਹਾਂ ਇਹ ਰੇਖੀ ਸਮੀਕਰਨ ਜੋੜਾ ਅਸੰਗਤ ਹੈ, ਭਾਵ ਇਹ ਦੋ ਰੇਖਾਵਾਂ ਇਹਨਾਂ ਦਾ ਕੋਈ ਮੁੱਲ ਨਹੀਂ ਹੋਏਗਾ। ਜੇ ਅਸੀਂ ਰੇਖਾਵਾਂ ਖਿੱਚਾਂਗੇ ਇਹ ਦੋਨੋਂ ਸਮਾਂਤਰ ਹੋਣਗੀਆਂ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੇ ਅਭਿਆਸ ਨੰਬਰ 3.2 ਦਾ ਸਵਾਲ ਨੰਬਰ ਚੌਥਾ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।